ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੋਗ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਪੀਵਾਂਗੇ ਆਪਣੀ ਬਲੈਕ ਕੌਫੀ, ਮਾਰਦੀਆਂ ਨਾ ਭਾਫਾਂ। ਆਪਾਂ ਜਾਵਾਂਗੇ ਹੁਣ ਸ਼ੇਰੇ ਨੂੰ ਲੈਣ, ਕਿਉਂਕਿ ਸ਼ੇਰਾ ਕੱਲ ਰਾਤ ਦਾ ਨਾਨੀ ਘਰੇ ਗਿਆ ਹੋਇਆ, ਉਹ ਆਇਆ ਨਹੀਂ। ਤੇ ਰਾਤੀ ਆਪਣੇ ਦੋਸਤਾਂ ਨਾਲ ਕਹਿੰਦੇ ਗਿਆਰਾਂ ਬਾਰਾਂ ਵਜੇ ਤੱਕ ਗਲੀ 'ਚ ਖੇਡਦਾ ਰਿਹਾ, ਤੇ ਉਹਨੂੰ ਆਪਾਂ ਲੈ ਕੇ ਆਨੇ ਆ ਜਾ ਕੇ। ਤੇ ਅੱਜ ਆਪਾਂ ਧਵਾਵਾਂਗੇ ਆਪਣੀ ਰਾਣੀ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਧੁੱਪਾਂ ਨਿਕਲਦਿਆਂ ਨੂੰ। ਚਲੋ ਫਿਰ ਚੱਲੀਏ, ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਹੋਊਗੀ। ਤੁਸੀਂ ਪੂਰੀ ਵੀਡੀਓ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਲਾਈਕ ਕਮੈਂਟ ਕਰਨਾ ਸਾਨੂੰ ਹੌਸਲਾ ਮਿਲਦਾ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਈਏ। ਚਲੋ ਫਿਰ ਆਪਾਂ ਕੌਫੀ ਪੀ ਕੇ ਚੱਲਦੇ ਆਂ ਸ਼ੇਰੇ ਕੋਲੇ ਤੇ ਸ਼ੇਰੇ ਨੂੰ ਆਪਾਂ ਲੈ ਕੇ ਆਨੇ ਆ। ਤੇ ਆਪਾਂ ਅੱਜ ਕੋਸ਼ਿਸ਼ ਕਰਾਂਗੇ, ਹੋ ਸਕਦਾ ਆਪਾਂ ਸ਼ੇਰੇ ਦੀ ਟਿਊਸ਼ਨ ਬਾਰੇ ਵੀ ਪਤਾ ਕਰਕੇ ਆਈਏ, ਪਰ ਉਹ ਪੱਕਾ ਨਹੀਂ ਹੈਗਾ, ਪਰ ਫਿਰ ਵੀ ਜੇ ਟਾਈਮ ਲੱਗਿਆ ਫਿਰ ਜ਼ਰੂਰ ਜਾਵਾਂਗੇ। ਚਲੋ ਫਿਰ ਚੱਲਦੇ ਆ ਜੀ। ਚਲੋ ਜਾ ਕੇ ਤੁਹਾਨੂੰ ਆਪਣੀ ਰਾਣੀ ਤੇ ਮਿਲਦੇ ਆ ਸ਼ੇਰੇ ਨੂੰ।
ਸ਼ੇਰਾ ਹੁਣ ਉੱਠ ਗਿਆ, ਹੁਣ ਸ਼ੇਰਾ ਲੱਗਾ ਚਾਹ ਪੀਣ। ਸ਼ੇਰ ਨੇ ਸਪੈਸ਼ਲੀ ਰਸ ਮੰਗਵਾਏ, ਕਹਿੰਦਾ ਨਾਨੀ ਰਸ ਲਿਆ ਕੇ ਦੋ, ਰਸ ਖਤਮ ਹੋ ਗਏ ਸੀਗੇ, ਕਹਿੰਦਾ ਮਾਮੂ ਖਾ ਗਿਆ ਸਾਰੇ ਰਸ, ਹਨਾ ਨੰਨੂ? ਸ਼ੇਰ ਰਾਤੀ ਇੱਥੇ ਹੀ ਰਾਤ ਰਹਿ ਪਿਆ ਸੀਗਾ, ਇੱਥੇ ਰਾਤੀ ਸਪੀਕਰ ਲਾ ਕੇ ਭੰਗੜਾ ਪਾਉਣ ਲੱਗਾ ਹੋਇਆ ਸੀ, ਵਿਆਹ ਧਰਿਆ ਸੀ ਇਹਨੇ। ਕਹਿੰਦਾ ਮੰਮਾ ਤੁਸੀਂ ਵੀ ਨੱਚੋ, ਮਾਮੂ ਤੁਸੀਂ ਵੀ ਨੱਚੋ, ਸਾਰਿਆਂ ਨਚਾਉਣ ਲੱਗਾ ਸੀ, ਸਾਰੇ ਜਣੇ ਨੱਚੋ ਕਹਿੰਦਾ। ਉਹਨੂੰ ਕਿੱਦਾਂ ਰਾਤੀ ਡਾਂਸੀ ਕਰਦਾ ਸੀ ਏਦਾਂ ਦਾ ਕਰਕੇ। ਇਹਦਾ ਇੱਥੇ ਵਾਹਵਾ ਜੀ ਲੱਗਦਾ, ਨਿਆਣੇ ਹੈਗੇ, ਖੇਡਦਾ ਰਹਿੰਦਾ ਵਾ। ਹੈ
ਜੀ ਆਪਾਂ ਆ ਗਏ ਸ਼ੇਰੇ ਕੋਲੇ। ਚਲਾ ਚਲੀਏ ਆਪਾਂ ਗੱਡੀ ਤੋਂ ਆਂ ਚਲੀਏ, ਗੱਡੀ ਤੋਂ ਆਂ ਜਾਣੀ ਪੁੱਤ। ਮੈਂ ਤੇਰੇ ਤੋਂ ਬਗੈਰ ਗੱਡੀ ਕਿੱਦਾਂ ਧੋ ਲੂੰ? ਗੱਡੀ ਤੋਂ ਆ ਨਹੀਂ ਜਾਣੀ, ਚੁੱਪ ਕਰੋ, ਗੱਡੀ ਤੋਂ ਆਂ ਚਲੀ। ਚਾਬੀ ਮੇਰੇ ਕੋਲੇ ਗੱਡੀ ਦੀ, ਚਾਬੀ ਲੈਣੀ ਗੱਡੀ ਦੀ? ਆ ਲਓ ਗੱਡੀ ਦੀ, ਚੱਲ ਚੱਲੀਏ। ਜਾਣਾ ਨਹੀਂ ਇਹਨੇ, ਇਹਨੇ ਜਾਣਾ ਨਹੀਂ। ਕੀ ਆ? ਆਏ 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 ਆਏ, ਆਲੋ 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 ਆਲੋ, ਆਏ ਆਏ, ਇਧਰ ਆ, ਪਹਿਲਾਂ ਜੱਫੀ ਪਾਓ। ਆਲੋ ਆਲੋ ਆਲੋ, ਆਏ ਆ ਸ਼ੇਰੇ ਦੀ ਚੀਜ਼। ਸਾਰੇ ਦੇਖ ਲਓ, ਸਾਰੇ ਸਾਰੇ ਚੱਕ ਕੇ ਲੈ ਗਿਆ, ਦੇਖ ਲਓ। ਜਾਣਾ ਨਹੀਂ ਮੈਂ ਗੱਡੀ ਤੋਂ ਆਣ ਹੈ, ਫੋਨ ਚਲਾਣਾ ਕਹਿੰਦਾ, ਦੇਖ ਲਓ। ਚੱਲ ਲਿਆ ਕੇ ਚਾਹ ਤਾਂ ਪਿਲਾਓ। ਪੀਣਾ ਪਿਆ ਜੀ ਚਾਹ। ਤੇ ਆ ਸ਼ੇਰਾ ਦੇਖੋ ਅੰਦਰ ਕੀ ਕਰਦਾ।
ਬਣਨ ਲੱਗੇ ਆਲੂ ਵਾਲੇ ਪਰੌਂਠੇ, ਤੇ ਆਪਾਂ ਆਲੂ ਨਾ ਖਾਈਏ ਇਦਾਂ ਤਾਂ ਹੋ ਨਹੀਂ ਸਕਦਾ। ਆਲੂ ਵਾਲੇ ਪਰੌਂਠੇ ਖਾਈਏ ਨਾ ਖਾਈਏ, ਆਲੂ ਜ਼ਰੂਰ ਖਾਣੇ ਆ। ਸ਼ੇਰਾ ਅੰਦਰ ਨੱਚਦਾ ਆ ਤੇ ਆਪਾਂ ਆਲੂ ਖਾ ਕੇ ਮਿਲਦੇ ਆ ਜੀ। ਚਲੋ ਹਾਲਾਤ ਮੀਂਹ ਦੇਖੋ, ਜਿੱਦਣ ਮੈਂ ਸੋਚਦਾ ਮੋਟਰਸਾਈਕਲ ਧਵਾ ਕੇ ਲਿਆਉਂਗਾ ਉਦਣ ਮੀਂਹ ਇੰਨੀ ਤੇਜ਼ ਪੈਂਦਾ, ਮੀਂਹ ਦੀ ਆਵਾਜ਼ ਦੇਖੋ। ਮੈਂ ਨਹੀਂ ਅੱਗੇ ਤੋਂ ਗੱਡੀ ਧਵਾਉਣ ਬਾਰੇ ਗੱਲ ਕਰਦਾ, ਨਾ ਮੈਂ ਗੱਡੀ ਧਵਾਣੀ ਨਹੀਂ, ਆਪ ਧੋ ਲੂੰਗਾ। ਬੜਾ ਮੂਡ ਖਰਾਬ ਹੁੰਦਾ ਹੈ। ਚਲੋ ਆਪਾਂ ਰੋਟੀ ਖਾਂਦੇ ਆ, ਗੱਡੀ ਤਾਂ ਕੈਂਸਲ ਹੋ ਗਈ।
ਹਾਂਜੀ, ਜਦੋਂ ਵੀ ਭਾਜੀ ਗੱਡੀ ਧਵਾਉਣ ਦਾ ਸੋਚਦੇ ਆ ਤੇ ਮੀਂਹ ਆ ਜਾਂਦਾ ਆ, ਭਾਜੀ ਨਾਲ ਧੱਕਾ ਬਹੁਤ ਹੁੰਦਾ ਆ। ਮੀਂਹ ਆ ਗਿਆ ਹੁਣ ਪੂਰਾ ਤੇਜ਼ ਤੇ ਭਾਜੀ ਬੈਠੇ ਹੋਏ ਆ ਹੁਣ ਅੰਦਰ, ਦਿਖਾਉਂਦੇ ਆ ਤੁਹਾਨੂੰ।
ਪਰੌਂਠੇ 'ਚ ਨਹੀਂ ਹੈਗਾ, ਦਹੀਂ ਧੂਣਾ ਵਾ।
ਦੇਖ ਸਕਦੇ ਹੋ ਭਾਜੀ ਬੈਠੇ ਹੋਏ ਨੇ, ਖਾਂਦੇ ਪਏ ਨੇ ਪਰੌਂਠੇ।
ਯਾਰ ਮੇਰਾ ਤਾਂ ਦਿਲ ਹੀ ਟੁੱਟ ਗਿਆ ਯਾਰ, ਮੇਰੇ ਨਾਲ ਧੱਕਾ ਹੁੰਦਾ,
ਸੰਤੂ ਗੱਡੀ ਕੈਂਸਲ ਮਾਈ ਵੀ ਨਾ ਤੂੰ। ਠੀਕ ਆ ਠੀਕ ਆ।
ਮੇਰੇ ਨਾਲ ਬਹੁਤ ਧੱਕਾ ਹੁੰਦਾ। ਜਿੱਦਣ ਮੈਂ ਗੱਡੀ ਧਵਾਉਣ ਹੁੰਦਾ ਨਾ ਮੀਂਹ ਪੈਂਦਾ, ਮੈਂ ਹਾੜ ਆ ਜਾਣ, ਹਾੜ ਆ।
ਕੀ ਦੇਖੋ ਕਿੰਨਾ ਤੇਜ਼ ਪੈਂਦਾ ਪਿਆ। ਇੱਧਰ ਤਾਂ ਸੰਗਤਾਂ ਸਵੇਰ ਦੀਆਂ ਕਹਿੰਦੀਆਂ ਪਈਆਂ ਗੱਡੀ ਧਵਾਣ ਜਾਣਾ, ਬਿਰਿਆਨੀ ਖਾਣ ਜਾਣੀ ਆ। ਹੁਣ ਠੰਡੇ ਜਿਹੇ ਹੋ ਗਏ ਆਲੂ ਵਾਲੇ ਪਰੌਂਠੇ ਦੋਨੀ ਵਾਲੇ ਖਾਣ ਲੱਗੇ ਆ। ਕਿਉਂ ਫਿਰ ਬਿਰਿਆਨੀ ਬਿਰਿਆਨੀ ਪੰਜ ਵਾਰ ਤਾਰਦੀ ਵੀ ਖਾ ਲੋ ਜਾਗੇ।
ਮੈਨੂੰ ਗੁੱਸਾ ਨਾ ਚੜਾ, ਗੁੱਸਾ ਤੇਰੇ ਤੇ ਉਤਰ ਜਾਣਾ, ਮੈਂ ਤੁਹਾਨੂੰ ਦੱਸਤਾ।
ਤੂੰ ਰੋਟੀ ਖਾ ਲਾ, ਚੂਰਨ ਖਾਣ ਲੱਗਾ ਵਾਂ।
ਮੈਂ ਤਾਂ ਸੋਚਿਆ ਸੀ ਅੱਜ ਬਿਰਿਆਨੀ ਖਾਊਂਗਾ ਦੁਪਹਿਰੇ।
ਬੜਾ ਮਜ਼ਾ ਆਇਆ ਬਿੜੂ।
ਕੋਈ ਗੱਲ ਨਹੀਂ, ਬਿਰਿਆਨੀ ਤਾਂ ਮੈਂ ਮੋਟਰਸਾਈਕਲ ਤੇ ਜਾ ਕੇ ਵੀ ਖਾਊਂਗਾ।
ਹੁਣ ਠੰਡੇ ਕਾਦੀ ਕਹਿੰਦੀ ਮੈਂ ਰੋਟੀ ਖਾ ਲਓ, ਰੋਟੀ ਨਹੀਂ ਖਾਣੀ, ਠਹਿਰ ਕੇ ਖਾਣੀ, ਮੈਂ ਠਹਿਰ ਕੇ ਖਾਣੀ ਆ। ਹੁਣ ਵੀ ਤਾਂ ਲੱਗੇ ਹੀ ਉਹ ਪਰੌਂਠੇ ਖਾਣ ਆਲੂ ਵਾਲੇ।
ਚੱਲ ਕੋਈ ਨਹੀਂ, ਆਲੂ ਵਾਲੇ
ਮੀਂਹ ਪੈਂਦਾ ਹੋਵੇ ਨਾਲ ਆਲੂ ਵਾਲੇ ਪਰੌਂਠੇ, ਆਹਾ ਆਹਾ, ਕਿਆ ਬਾਤ ਹੈ, ਕਿਆ ਬਾਤ ਹੈ।
ਆ ਉਹ ਕੋਈ ਆ ਨਹੀਂ। ਮੇਰੀ ਬਿਰਿਆਨੀ ਕੈ ਮੇਰੀ ਬਿਰਿਆਨੀ ਕੈਂਸਲ ਹੋਈ ਆ।
ਕਿਉਂ ਮੋਹਿਤ?
ਉਹ ਤਾਂ ਫੇਰ ਵੀ ਖਾ ਹੋ ਜੂਗੀ। ਕਿਉਂ ਨੰਨੂ?
ਮੈਂ ਨਾ ਹੁਣ ਸੌ ਮੈਨੂੰ ਕਸਮ ਲੱਗੇ, ਮੈਂ ਗੱਡੀ ਧਵਾਉਣ ਬਾਰੇ ਗੱਲ ਹੀ ਨਹੀਂ ਕਰਨੀ ਕੋਈ। ਜਦੋਂ
ਮਹੀਨਾ ਹੀ ਹੋ ਗਿਆ, ਰੋਜ਼ ਹੀ ਹਾਸਾ ਹੀ ਪੈ ਜਾਂਦਾ ਵਾ।
ਜਦੋਂ ਮੈਂ ਗੱਡੀ ਧਵਾਉਣ ਬਾਰੇ ਗੱਲ ਕਰਦਾ, ਨਾਲ ਹੀ ਮੀਂਹ, ਨਾਲ ਹੀ ਮੀਂਹ। ਗੱਡੀ ਧਵਾਉਣ ਬਾਰੇ ਗੱਲ ਨਹੀਂ ਕਰਨੀ, ਆਪ ਚੁੱਪ ਕਰਕੇ ਧੋ ਕੇ ਬਲੌਗ 'ਚ ਦਿਖਾ ਦੇਣੀ ਜੀ ਗੱਡੀ ਧੋ ਲਈ ਅੱਜ।
ਹਨਾ ਨੰਨੂ? ਆਹੋ, ਸਹੀ ਗੱਲ ਆ ਜੀ, ਕਰਿਓ ਹੁਣ। ਪੁੱਤ ਰੋਟੀ ਖਾ ਲਓ, ਚੂਰਨ ਫੇਰ ਖਾ ਲਿਓ।
ਸਹੀ ਆ ਨਾ?
ਹੂੰ।
ਧਵਾ ਕੇ ਗੱਡੀ ਦਿਖਾ ਦੇਣੀ ਜੀ ਅੱਜ ਗੱਡੀ ਧੋ ਲਈ।
ਅੱਜ ਧੋਲੀ ਆ।
ਹਾਂ,
ਪਹਿਲਾਂ ਨਹੀਂ ਦੱਸਣਾ ਪਲਾਨ ਆਪਣਾ।
ਜਦੋਂ ਧੋਣ ਬਾਰੇ ਗੱਲ ਕਰੋ ਨਾਲ ਹੀ
ਸਵੇਰੇ ਇੰਨੀ ਧੁੱਪ ਸੀ ਕੜਾਕੇਦਾਰ, ਲੱਗਦਾ ਨਹੀਂ ਸੀ ਮੀਂਹ ਪੈਣਾ, ਮੀਂਹ ਆ ਗਿਆ।
ਕੁਛ ਕੁ ਨਜ਼ਰਾਂ ਵੀ ਲੱਗ ਜਾਂਦੀਆਂ ਕਿਸੇ ਦੀਆਂ। ਬਿਰਿਆਨੀ ਖਾਣ ਚੱਲਾ ਸੀ ਨਾ ਮੈਂ, ਕਿਸੇ ਨੂੰ ਦੱਸ ਬੈਠਿਆ।
ਹਾਂ, ਕੀ ਗੱਲ, ਅਸੀਂ ਕਦੀ ਬਿਰਿਆਨੀ ਨਹੀਂ ਦੇਖੀ?
ਮੈਂ ਤੈਨੂੰ ਤਾਂ ਕਿਹਾ ਨਹੀਂ, ਸਮਝ ਗਈ ਤੂੰ? ਆ ਸਮਝਦਾਰ ਨੂੰ ਇਸ਼ਾਰਾ ਕਾਫੀ ਆ।
ਚਲ ਰੋਟੀ ਖਾ ਲੈਣ, ਫੇਰ ਮਿਲਦੇ ਆ। ਕਿਉਂ ਉਹਨਾਂ ਨੂੰ?
ਵਾਓ ਵਾਓ,
ਹਾਂਜੀ, ਆਪਾਂ ਉਡਾਣ ਲੱਗੇ ਭਾਜੀ ਵਾਸਤੇ ਚਾਹ। ਭਾਜੀ ਹੁਣੀ ਬੈਠੇ ਹੋਏ ਅੰਦਰ ਆਪਣੇ ਵਿਆਹ ਦੀ ਦੇਖਦੇ ਪਏ ਆ ਮੂਵੀ, ਤੇ ਮੈਨੂੰ ਕਿਹਾ ਚਾਹ ਬਣਾ ਕੇ ਲਿਆ, ਤੇ ਆਪਾਂ ਆਏ ਆ ਆਪਣੀ ਡਿਊਟੀ ਪੂਰੀ ਕਰਨ। ਚਾਹ ਬਣਾ ਰਹੇ ਆ, ਤੁਹਾਨੂੰ ਦਿਖਾਉਂਦੇ ਹਾਂ ਹੁਣ ਭਾਜੀ ਵੀ। ਮੀਂਹ ਚੈੱਕ ਕਰੋ ਕਿੰਨਾ ਤੇਜ਼ ਆ। ਆਪਾਂ ਲੈ ਕੇ ਚੱਲੇ ਹੁਣ ਭਾਜੀ ਵਾਸਤੇ ਚਾਹ। ਹਾਂ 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 ਭਾਜੀ ਚਾਹ।
ਅੱਜ ਤਾਂ ਯਾਰ ਮੂਡ ਹੀ ਖਰਾਬ ਹੋ ਗਿਆ ਸਾਰਾ।
ਭਾਜੀ ਨੇ ਕਿਤੇ ਜਾਣਾ ਸੀਗਾ, ਮੀਂਹ ਹੋ ਗਿਆ ਤੇਜ਼ ਤੇ ਭਾਜੀ ਗਏ ਨਹੀਂ, ਆਪਣੇ ਵਿਆਹ ਦੀ ਫਿਲਮ ਦੇਖਣ ਲੱਗੇ ਹੋਏ ਨੇ।
ਉਹ ਮੈਂ ਕਿਹਾ ਆਪਣੇ ਵਿਆਹ ਦੇ ਦੁੱਖ ਦੇਖ ਲਈਏ ਦੁਬਾਰਾ ਯਾਦ ਕਰ।
ਹੁਣ ਆਪਾਂ ਲੱਗੇ ਆ ਚਾਹ ਪੀਣ, ਮਿਲਦੇ ਆ ਤੁਹਾਨੂੰ ਚਾਹ ਪੀ ਕੇ।
ਜੀ ਆਪਾਂ ਚਾਹ ਚੂਹ ਪੀ ਕੇ ਗਏ ਸੀ ਸੋ। ਅੱਜ ਤਾਂ ਮੀਂਹ ਨੇ ਸਾਰਾ ਦਿਨ ਹੀ ਖਰਾਬ ਕਰਤਾ। ਬੜੇ ਸੁਪਨੇ ਸੋਚੇ ਸੀ ਗੱਡੀ ਧਵਾਵਾਂਗੇ, ਬਿਰਿਆਨੀ ਖਾਵਾਂਗੇ, ਪਰ ਕਿਸੇ ਦੀ ਨਜ਼ਰ ਹੀ ਲੱਗ ਗਈ। ਬਿਰਿਆਨੀ ਤਾਂ ਕੀ ਮਿਲਣੀ, ਕੁਝ ਵੀ ਨਹੀਂ ਮਿਲਿਆ। ਬਸ ਹੁਣ ਕੀ ਕਰੀਏ, ਮੀਂਹ ਨੇ ਸਾਰਾ ਦਿਨ ਤਾਂ ਖਰਾਬ ਕਰਤਾ ਤੇ ਹੁਣ ਧੁੱਪ ਨਿਕਲ ਗਈ, ਬਹੁਤ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਹੋ ਗਈ, ਭੜਾਸ ਹੋ ਗਈ। ਹੁਣ ਸਰਦਾਰਨੀ ਪਤਾ ਨਹੀਂ ਕੀ ਬਣਾਈ ਜਾਂਦੀ ਆ, ਪਨੀਰ ਦੀ ਭੁਰਜੀ ਬਣਨ ਲੱਗੀ ਆ ਕਿ ਕੱਲਾ?
ਮਿਕਸ ਦਾਲ ਬਣਾਈ, ਤੜਕਾ ਲਗਾ ਲਈ।
ਅੱਛਾ, ਮਿਕਸ ਦਾਲ ਬਣਾਈ ਆ। ਸ਼ੇਰਾ ਦੇਖੋ ਕੀ ਕਰਦਾ, ਸ਼ੇਰਾ ਮੈਨੂੰ ਲੱਗਦਾ ਬਾਲ ਬੰਨ੍ਹਦਾ ਪਿਆ ਆ। ਹਾਂ ਦੇ ਉਹ ਹੀਰੋ ਆ ਜਾ ਆ ਜਾ, ਬਸ ਕਰ। ਕਹਿੰਦਾ ਕੀ ਗੱਲ, ਬਾਲ ਬਾਜੋ ਬਾਲੀ ਆ ਚੱਲੀਏ। ਕਿੱਥੇ ਨਹੀਂ ਆਇਆ? ਚੱਲ ਆ ਚੱਲੀਏ, ਬਾਜੋ ਬਾਲੀ ਬਾਲ।
ਕਿੱਥੇ ਆ, ਕਿੱਥੇ ਆ, ਕਿੱਦਾਂ ਬੋਲਦਾ। ਚਲਾ ਚੱਲੀਏ, ਮੈਂ ਚੱਲਾ ਫਿਰ, ਬਾਏ। ਜਾਣਾ ਨਹੀਂ ਇਹਨੇ, ਨਹੀਂ ਜਾਣਾ। ਇਹ ਹੋ ਗਿਆ ਬੜਾ ਤੇਜ਼ ਬੰਦਾ ਆਪਣਾ, ਖੱਪੀ ਖੱਪੀ ਹੋ ਗਿਆ, ਖੱਪੀ ਬਹੁਤ ਖੱਪ ਕਰਦਾ। ਤਾਂ ਮੀਂਹ ਨੇ ਬਹੁਤ ਜ਼ਿਆਦਾ ਖਰਾਬ ਕੀਤਾ। ਸਾਰਿਆਂ ਨੂੰ ਪਤਾ ਹੋਣਾ ਸੰਡੇ, ਸਾਰਿਆਂ ਦਾ ਸੰਡੇ ਹੀ ਖਰਾਬ ਹੋ ਗਿਆ ਅੱਜ ਮੀਂਹ ਨਾਲ। ਮੀਂਹ ਵੀ ਥੋੜਾ ਨਹੀਂ ਪਿਆ, ਬਹੁਤ ਜ਼ਿਆਦਾ ਮੀਂਹ ਪਿਆ। ਓਏ ਹੋਏ, ਗੋਡੇ ਗੋਡੇ ਪਾਣੀ ਖੜ ਗਿਆ ਸੁੱਖ ਨਾਲ। ਚਾਹ ਚੂ ਬਣੂ ਕਿ ਨਹੀਂ? ਚਾਹ ਪੀਣ ਦਾ ਵੀ ਨਹੀਂ ਦਿਲ ਕਰਦਾ, ਬਹੁਤ ਜ਼ਿਆਦਾ ਗਰਮੀ ਹੈ।
ਗਰਮੀ ਬਹੁਤ ਆ।
ਕੀ ਕਰੀਏ?
ਮੈਂ ਸਾਫ਼ ਕਰੂੰ।
ਨਹੀਂ ਨਹੀਂ, ਗਰਮੀ ਬਹੁਤ, ਮਨ ਹੀ ਨਹੀਂ ਮੰਨਦਾ ਚਾਹ ਪੀਣ। ਚਾਹ ਦਾ ਨਾਮ ਲੈਣ ਤੋਂ ਹੀ ਉਹਨਾਂ ਨੂੰ ਡਰ ਲੱਗਦਾ, ਇੰਨੀ ਗਰਮੀ ਆ। ਤੇ ਮੈਂ ਸੋਚਿਆ ਸੀ ਸੰਡੇ ਆ ਕਿਤੇ ਚੱਲਾਂਗੇ, ਚੱਲੀਏ ਫਿਰ ਕਿ ਨਹੀਂ?
ਸ਼ਾਮ ਨੂੰ ਦੇਖ ਲਾਂਗੇ।
ਕੋਈ ਚੱਕਰ ਨਹੀਂ। ਮੇਰੇ ਨੇ ਹੁਣ ਸ਼ੇਰਾ ਬਾਲ ਬੰਨ੍ਹਦਾ ਪਿਆ ਆ,
ਪਰਦੇ ਲੱਗਾ ਸੀ ਵਧੀਆ, ਦੇਖੋ ਇੱਥੇ ਦੇਖੋ ਹੁੰਦਾ ਹੁੰਦਾ।
ਮੈਨੂੰ ਪਤਾ ਖੱਪ ਕਰਦਾ। ਮੈਨੂੰ ਕਹਿੰਦਾ ਜਾ, ਕਹਿੰਦਾ ਆਪਣਾ ਕੰਮ ਕਰ, ਕਹਿੰਦਾ ਤੂੰ ਮੈਨੂੰ ਐਵੇਂ ਤੰਗ ਕਰੀ ਜਾਂਦਾ, ਇੰਨਾ ਬੋਲਦਾ ਨਹੀਂ। ਦੇਖ ਲੈ, ਮੈਂ ਸੋਚਿਆ ਸੀ ਅੱਜ ਇਹਦਾ ਟਿਊਸ਼ਨ ਦਾ ਪਤਾ ਕਰੂੰਗਾ, ਪਰ ਨਹੀਂ ਨਹੀਂ, ਗਰਮੀ ਬਹੁਤ ਹੋ ਗਈ ਹੈ ਯਾਰ।
ਬਹੁਤ ਬੋਲਦਾ
ਓਏ ਹੋਏ, ਧੁੱਪ ਦੇਖਿਓ, ਨਹੀਂ ਧੁੱਪ ਸਵੇਰੇ। ਜੀ ਆਪਾਂ ਚੱਲੇ ਹੁਣ ਘਰੇ। ਆ ਕਰ ਲਿਆ ਉਹਨੇ ਸਮਾਨ ਇਕੱਠਾ ਆਪਣਾ ਲੱਕੜੀ ਦਾ। ਇਹ ਕਿੱਦਾਂ ਛੱਡ ਸਕਦੀ ਆ? ਆਹ ਕੀ ਆ?
ਸੂਟ ਆ।
ਸੂਟ ਆ। ਤੂੰ ਆ ਸਾਡੀ ਸਾਰਾ ਕੁਝ ਇਕੱਠਾ ਕਰਕੇ ਲੈ ਜਾ ਕਰ ਜਦੋਂ ਆਨੀ ਇੱਧਰ ਨੂੰ। ਆਹ ਦੇਖ ਲਓ, ਉਹ ਕਹਿੰਦਾ ਚੱਲ ਚੱਲ, ਕਿੱਦਾਂ ਮੰਮੀ ਨੂੰ ਆਪਣੀ ਨੂੰ ਖਿੱਚਦਾ।
ਚਲੋ ਚੱਲੀਏ, ਚਲੋ।
ਚਲੋ ਫਿਰ ਚੱਲਦੇ ਆ ਘਰੇ, ਤੇ ਹੁਣ ਘਰੇ ਜਾ ਕੇ ਮਿਲਦੇ ਆ ਜੀ ਤੁਹਾਨੂੰ। ਤੇ ਅੱਜ ਤਾਂ ਸਾਰਾ ਦਿਨ ਹੀ ਮੀਂਹ ਨੇ ਖਰਾਬ ਕਰਤਾ, ਸ਼ਾਮ ਹੀ ਪੈ ਗਈ। ਹੁਣ ਚੱਲਦੇ ਆ ਆਪਾਂ ਘਰ ਨੂੰ, ਤੇ ਆ ਮਾਲ ਪੱਤਾ ਆਪਣਾ ਇਕੱਠਾ ਕਰ ਲਿਆ ਆਪਾਂ। ਤੇ ਸ਼ੇਰਾ ਦੇਖੋ, ਸੈਂਡਲ ਆਪ ਹੀ ਲਾ ਲੈਂਦਾ, ਸਿਆਣਾ ਹੋ ਗਿਆ। ਦੇਖਿਆ ਮੁੰਡਾ ਸਾਡਾ ਇਹ ਬੜਾ ਵਧੀਆ ਹੈ। ਕੀ ਕੀ ਲਿਆਂਦਾ ਭਾਈ ਸਾਹਿਬ?
ਇਹ ਤਾਂ ਮੇਰੀ ਦਾਲ ਆ ਡੋਲੀ।
ਤੁਸੀਂ ਇਹ ਦੇਖ ਲਓ, ਸਮਾਨ ਤਾਂ ਲਿਆਂਦਾ ਲਿਆਂਦਾ, ਅਗਲੇ ਦੇ ਘਰੋਂ ਦਾਲ ਵੀ ਚੱਕ ਲਈ ਆਪਣੀ ਮਾਂ ਘਰੋਂ।
ਲਾਗੇ ਹੋਣ ਦਾ ਹੀ ਫਾਇਦਾ। ਮੰਮੀ ਕਹਿੰਦੀ ਘੰਟਾ ਲੇਟ ਚੱਲਦਾ, ਚਲ ਦਾਲ ਇੱਥੇ ਹੀ ਲੈ ਜਾ। ਮਾਂ ਮਾਵਾ ਤਾਂ ਮਾਵਾ ਹੀ ਹੁੰਦੀਆਂ ਨੇ।
ਬੜੀ ਤੇਜ਼ ਨਹੀਂ। ਮਾਵਾਂ ਮਾਵਾਂ ਹੁੰਦੀਆਂ ਤੇ ਧੀਆਂ ਨੂੰ ਵੀ ਸੋਚਣਾ ਚਾਹੀਦਾ ਮਾੜਾ ਮੋਟਾ ਹੈ। ਉਹ ਲਾ ਦਿੰਦਾ ਮੈਂ ਸੈਂਡਲ, ਸੈਂਡਲ ਪਿੱਛੇ ਹੀ ਰੋਲਾ ਜੀ ਨੇ ਭਾਜੀ, ਸੈਂਡਲ ਪਿੱਛੇ ਰੋਲਾ ਪਾ ਕੇ ਬਹਿ ਗਏ। ਲਿਆਓ ਫੜਾਓ।
ਸਾਡੀ ਤਾਂ ਸਫਾਈ ਨਹੀਂ ਕੀਤੀ ਸੀ ਕੱਲ।
ਸਾਰੀ ਸਫਾਈ ਰੱਖੀ ਹੋਈ ਆ ਕਮਰੇ ਦੇ ਵਿੱਚ।
ਉਹ ਮੇਰੇ ਯਾਰ ਰੱਬਾ, ਇੱਧਰ ਦਿਖਾਇਓ, ਚਲੋ ਭਾਂਡੇ ਦਿਖਾਇਓ।
ਕੀ
ਆ ਤੁਸੀਂ ਕੱਲਿਆਂ ਨੇ ਕੀਤੇ ਭਾਂਡੇ ਇੰਨੇ?
ਇਹ ਭਾਂਡੇ ਮੇਰੇ ਨਹੀਂ ਪਏ, ਇਹ ਭਾਂਡੇ ਪਹਿਲਾਂ ਦੇ ਪਏ ਹੋਏ ਆ। ਅੱਛਾ, ਮੀਂਹ ਨੇ ਕਰਤਾ ਜੀ ਆਪਣਾ ਖਰਾਬ, ਤੇ ਚਲੋ ਵਾਈਫ ਲਈ ਤਾਂ ਠੀਕ ਹੀ ਆ, ਉੱਥੇ ਦੁਪਹਿਰ ਦੀ ਰੋਟੀ ਵੀ ਖਾਇਆ ਜੀ, ਸਵੇਰ ਦੀ ਵੀ ਆਲੂ ਵਾਲੇ ਪਰੌਂਠੇ ਖਾਇਆ ਜੀ। ਪਰੌਂਠੇ ਤਾਂ ਚਲੋ ਮੈਂ ਵੀ ਖਾਧੇ, ਵੈਸੇ ਮੈਂ ਖਾਂਦਾ ਨਹੀਂ, ਪਰ ਧੱਕ ਹਾਂ ਉਹ ਕਹਿੰਦਾ ਮੈਂ ਖਾਣਾ, ਸ਼ੇਰਾ ਕਹਿੰਦਾ, ਪਰ ਧੱਕੇ ਨਾਲ ਖਾਣੇ ਪਏ ਕਿਉਂਕਿ ਮੀਂਹ ਬਹੁਤ ਪੈਂਦਾ ਸੀ, ਬਾਹਰ ਜਾ ਨਹੀਂ ਹੋਇਆ। ਤੇ ਘਰੋਂ ਸੋਚ ਕੇ ਗਿਆ ਸੀ ਬਹੁਤ ਵੀ ਅੱਜ ਗੱਡੀ ਧਵਾਉਂਗਾ, ਬਿਰਿਆਨੀ ਖਾਊਂਗਾ, ਸਾਰਾ ਕੁਝ ਸੁਪਨਾ ਹੀ ਰਹਿ ਗਿਆ। ਚਲੋ ਕੋਈ ਨਹੀਂ, ਬੰਦਾ ਸੋਚਦਾ ਬਹੁਤ ਕੁਛ ਆ ਤੇ ਹੁੰਦਾ ਉਹੀ ਹੈ ਜੋ ਪਰਮਾਤਮਾ ਕਰਦਾ। ਤੇ ਦੇਖ ਲਓ, ਇੰਨੀ ਤੇਜ਼ ਮੀਂਹ ਪੈਣ ਨਾਲ ਮੁੜ ਕੇ ਧੁੱਪ ਨਿਕਲ ਗਈ, ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਹੁਣ ਆਪਾਂ ਪਹੁੰਚ ਗਏ ਜੀ ਘਰੇ ਤੇ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਜੇ ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਅੱਜ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।